ਤੇ ਇੱਕ ਇਹਨਾਂ ਦੇ ਹੱਥ ਵਿੱਚ ਜੋ ਅੱਜ ਪੰਚਾਇਤ ਵੱਲੋਂ ਮਤਾ ਪਾਇਆ ਗਿਆ, ਉਹ ਮਤੇ ਵਿੱਚ ਕੀ ਲਿਖਿਆ ਇਹਨਾਂ ਨੇ, ਨਸ਼ਿਆਂ ਦੇ ਖਿਲਾਫ ਕੀ ਫੈਸਲੇ ਲਏ ਆ ਜਾਂ ਹੋਰ ਸਮਾਜ ਦੀ ਭਲਾਈ ਵਾਸਤੇ, ਨਗਰ ਦੀ ਭਲਾਈ ਵਾਸਤੇ ਕੀ ਫੈਸਲੇ ਲਏ ਆ, ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਨਗਰ ਦੀ ਪੰਚਾਇਤ ਵੱਲੋਂ ਮਤਾ ਪਾਇਆ ਜੀ, ਉਹਦੇ ਵਿੱਚ ਕੀ ਕੀ ਫੈਸਲੇ ਲਏ ਗਏ ਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਜਨਸ਼ਕਤੀ ਨਿਊਜ਼ ਚੈਨਲ ਨੂੰ ਸਾਡੇ ਪਿੰਡ ਆਉਣ ਦਾ ਬਹੁਤ ਬਹੁਤ ਧੰਨਵਾਦ। ਔਰ ਪਹਿਲਾਂ ਅਸੀਂ ਮਤਾ ਪਾਇਆ ਜੀ, ਪਿੰਡ ਦੇ ਵਿੱਚ ਜੋ ਨਸ਼ਾ, ਚਿੱਟਾ, ਸਮੈਕ ਆਦਿ ਵਿਕ ਰਿਹਾ ਵਾ, ਉਹਨੂੰ ਰੋਕਣ ਵਾਸਤੇ ਪਿੰਡ ਨੇ ਫੈਸਲਾ ਲਿਆ ਵਾ ਕਿ ਕੋਈ ਵੀ ਅਗਰ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਗਿਆ, ਤਾਂ ਪਿੰਡ ਵਾਸੀ
ਸਿੱਧੇ ਬੋਲੀ ਜਾ।
ਉਹਨਾਂ ਨਾਲ ਆਪਣੀ ਪੰਚਾਇਤ ਕਾਨੂੰਨੀ ਕਾਰਵਾਈ ਕਰਵਾਵੇਗੀ।
ਠੀਕ ਹੈ।
ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਜੀ ਵੀ ਜੇ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਜਾਂ ਕੋਈ ਘਰ ਫੜਿਆ ਗਿਆ, ਤਾਂ ਪੰਚਾਇਤ ਮੈਂਬਰ, ਸਰਪੰਚ, ਨੰਬਰਦਾਰ ਉਹਨਾਂ ਨਾਲ ਜ਼ਮਾਨਤ ਨਹੀਂ ਦੇਵੇਗਾ। ਠੀਕ ਹੈ ਜੀ। ਤੇ ਜੇ ਕੋਈ ਮਹੰਤ ਦਿੱਤੀ ਜਾਣ ਵਾਲੀ ਵਧਾਈ ਆ, ਉਹਨਾਂ ਨੂੰ 1100 ਰੁਪਈਆ ਦਿੱਤੀ ਜਾਵੇਗੀ ਤੇ ਭੰਡਾਂ ਨੂੰ 500 ਰੁਪਈਆ ਦਿੱਤਾ ਜਾਵੇਗਾ। ਬਾਹਰਲਾ ਸ਼ੱਕ ਦੇ ਆਧਾਰ ਵਿੱਚ ਪਾਇਆ ਗਿਆ, ਉਸ ਉੱਪਰ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ। ਠੀਕ ਹੈ ਜੀ। ਬਾਅਦ ਪੰਜਵਾਂ ਮਤਾ ਅਸੀਂ ਇਹ ਗੱਲ ਪਾਈ ਆ ਵੀ ਜੇ ਕੋਈ ਪਿੰਡ ਦੇ ਵਿੱਚ ਕੋਈ ਬਾਹਰੋਂ ਆ ਕਿਰਾਏ ਤੇ, ਉਹਦੀ ਜਾਣ ਜੇ ਕੋਈ ਇਸ ਵਾਰ
ਤੁਸੀਂ ਇੱਕ ਬਹੁਤ ਹੀ ਇੱਕ ਜਿਹੜਾ ਸ਼ਲਾਘਾਯੋਗ ਜਿਹੜਾ ਫੈਸਲਾ ਲਿਆ ਨਗਰ ਦੀ ਭਲਾਈ ਵਾਸਤੇ ਤੇ ਨਗਰ ਦੇ ਨੌਜਵਾਨ ਜਿਹੜੀ ਪੀੜ੍ਹੀ ਨੂੰ ਬਚਾਉਣ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਤਹੱਈਆ ਕੀਤਾ ਵਾ। ਤੇ ਅੱਜ ਜਿਹੜਾ ਨਗਰ ਦੇ ਪਤਵੰਤੇ ਸੱਜਣ, ਨਗਰ ਨਿਵਾਸੀ ਵੀ ਕਾਫੀ ਜਿਹੜੇ ਇਕੱਤਰ ਹੋਏ ਆ, ਤੇ ਇੱਥੇ ਅਸੀਂ ਆਪਣੇ ਚੈਨਲ ਵੱਲੋਂ ਵੀ ਇੱਕ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਤੇ ਪ੍ਰਸ਼ੰਸਾ ਵੀ ਕਰ ਰਹੇ ਹਾਂ ਆਪਣੇ ਚੈਨਲ ਵੱਲੋਂ ਵੀ ਜਿਹੜਾ ਇੱਕ ਸ਼ਲਾਘਾਯੋਗ ਕਦਮ ਆ, ਨੌਜਵਾਨ ਪੀੜ੍ਹੀ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਆ। ਅੱਜ ਇਕੱਠ ਦੇ ਵਿੱਚ ਕੋਈ ਅਜਿਹੇ ਵਿਅਕਤੀ ਵੀ ਤੁਹਾਡੇ ਕੋਲੇ ਜਿਹੜੇ ਆ, ਉਹਨਾਂ ਨੇ ਵੇਚਾਂਗੇ, ਉਹ ਵਿਅਕਤੀ ਕੋਈ ਹੈਗੇ ਇਦਾਂ ਦੇ?
ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ। ਬਹੁਤ ਬਹੁਤ ਲੋਕ ਨੇ ਜੋ ਆ ਰਹੇ ਨੇ, ਜੋ ਕਹਿ ਰਹੇ ਨੇ ਵੀ ਜੋ ਅਸੀਂ ਪਹਿਲਾਂ ਕਰ ਚੁੱਕੇ ਹਾਂ ਗਲਤ, ਸੱਚ ਦੀ ਰੋਟੀ ਕਰਕੇ ਖਾਵਾਂਗੇ।
ਠੀਕ ਹੈ ਜੀ।
ਆਹ ਦੋ ਤੁਹਾਡੇ ਬਿਲਕੁਲ ਸਾਹਮਣੇ ਖੜੇ ਆ ਜੀ, ਉਹਨਾਂ ਨੇ ਆ ਕੇ ਲਿਖ ਕੇ ਦਿੱਤਾ ਹੈ ਬਕਾਇਦਾ, ਜੇ ਅਸੀਂ ਕੋਈ ਗਾਂਹ ਤੋਂ ਗਲਤੀ ਕਰਦੇ ਹਾਂ।
ਰਾਜਿੰਦਰ ਸਿੰਘ ਰਾਜੂ ਜੀ।
ਤੁਸੀਂ ਨਸ਼ਾ ਵੇਚਦੇ ਸੀ ਪਹਿਲਾਂ?
ਹਾਂਜੀ ਸਰ।
ਤੁਹਾਡੇ ਤੇ ਖਿਲਾਫ ਤੇ ਜੇਲ੍ਹ ਯਾਤਰਾ ਵੀ ਕੀਤੀ ਕੋਈ?
ਹਾਂਜੀ ਸਰ।
ਠੀਕ ਆ, ਹੁਣ ਜ਼ਮਾਨਤ ਤੇ ਹੱਥ ਵਿੱਚ ਐਫੀਡੇਵਿਟ ਆ, ਕੀ ਆ ਜੀ ਇਹ ਦਿਖਾਇਓ।
ਸਰ, ਇਹ ਲਿਖ ਕੇ ਦਿੱਤਾ ਵੀ ਮੈਂ ਤੇ ਮੈਨੂੰ ਪੁਲਿਸ ਤੰਗ ਪਰੇਸ਼ਾਨ ਨਾ ਕਰੇ ਜੀ, ਮੇਰੇ ਘਰ ਤਲਾਸ਼ੀ ਹੋਣੀ ਹੈ, ਮੇਰੀ ਪੰਚਾਇਤ ਹੱਕਦਾਰ ਹਾਂ।
ਠੀਕ ਆ।
ਬਣਦਾ ਕਾਨੂੰਨ।
ਆ ਵੀ ਮੈਂ ਅੱਜ ਤੋਂ ਬਾਅਦ ਜਿਹੜਾ ਪਹਿਲਾਂ ਜੋ ਗਲਤੀ ਹੋ ਗਈ, ਸਮਾਜਿਕ ਜ਼ਿੰਦਗੀ ਜਿਹੜੀ ਜਿਊਂਗਾ।
ਵੀ ਹੁਣ ਪੰਚਾਇਤ ਦੇ ਸਿਰ ਤੇ ਸਾਰਾ ਕੁਝ ਕਰਾਂਗਾ, ਜੇ ਮੈਂ ਕਰਾਂਗਾ ਮੇਰੀ ਪੰਚਾਇਤ ਬੇਸ਼ੱਕ ਮੇਰੇ ਖਿਲਾਫ ਹੋ ਕੇ ਮੇਰੇ ਤੇ ਪਰਚਾ ਪਵਾ ਸਕਦੀ ਹੈ।
ਠੀਕ ਆ ਜੀ। ਜਾਂ ਕੀ ਨਾਂ ਜੀ ਤੁਹਾਡਾ ਪਹਿਲਾਂ ਤਾਂ?
ਬਲਜਿੰਦਰ ਕੌਰ।
ਤੁਸੀਂ ਵੀ ਪਹਿਲਾਂ
ਪਰ ਲੋਕਾਂ ਨੇ ਬਦਨਾਮ ਕਰਤਾ। ਮੇਰਾ ਮੁੰਡਾ ਸੀਗਾ, ਉਹ ਪਹਿਲਾਂ ਵੇਚਦਾ ਸੀ, ਨਸ਼ੇ ਨਾਲ ਹੀ ਮਰਿਆ। ਨਸ਼ੇ ਨਾਲ।
ਫਿਰ ਆਪਾਂ ਇਹ ਨਹੀਂ ਨਾ ਕਹਿ ਸਕਦੇ ਲੋਕਾਂ ਨੇ ਬਦਨਾਮ ਕਰਤਾ, ਕਿਤੇ ਨਾ ਕਿਤੇ ਤਾਂ ਤਾਰਾਂ ਨਸ਼ੇ ਨਾਲ ਜੁੜਦੀਆਂ ਸੀ ਨਾ।
ਹਾਂਜੀ, ਹਾਂਜੀ।
ਤੇ
ਅਸੀਂ ਇਹ ਪ੍ਰਣ ਕਰਨ ਜਾ ਰਹੇ ਹਾਂ ਵੀ ਸਾਥੋਂ ਜੋ ਵੀ ਗਲਤੀ ਹੋ ਗਈ ਆ, ਅੱਜ ਤੋਂ ਬਾਅਦ ਅਸੀਂ ਇਸ ਅਗਰ ਮਾਸ਼ਾ ਉਹਨਾਂ ਨੂੰ ਅਸੀਂ ਖੁਦ ਫੜਾਵਾਂਗੇ ਆਪ।
ਠੀਕ ਆ ਜੀ।
ਠੀਕ ਆ ਨਾ?
ਜਾਣੀ ਵਧੀਆ ਵੀ ਅਸੀਂ ਜਿਹੜੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦਾ ਯਤਨ ਕਰਾਂਗੇ।
ਹਾਂਜੀ, ਹਾਂਜੀ। ਬਚਾਉਣਾ ਹੈ ਨੌਜਵਾਨ ਪੀੜ੍ਹੀ ਨੂੰ। ਕੋਈ ਵੀ ਸਾਡੇ ਪਿੰਡ 'ਚ ਅਸੀਂ ਫੌਰਨ ਪੁਲਿਸ ਨੂੰ ਫੋਨ ਕਰਾਂਗੇ, ਅਸੀਂ ਆਵਦੇ ਮੈਂਬਰ ਪੰਚਾਇਤ ਨੂੰ ਦੱਸਾਂਗੇ ਵੀ ਆਹ ਬੰਦਾ ਸਾਨੂੰ
ਠੀਕ ਹੈ ਜੀ। ਜਿਵੇਂ ਤੁਸੀਂ ਇੱਕ ਵਧੀਆ ਜਿਹੜਾ ਪ੍ਰਸ਼ੰਸਾਯੋਗ ਕਦਮ ਚੱਕਿਆ ਇੱਕ ਨੌਜਵਾਨ ਵੱਲੋਂ, ਤੁਹਾਡੇ ਵੱਲੋਂ ਵੀ, ਕੀ ਤੁਸੀਂ ਜਿਹੜੇ ਹੋਰ ਪ੍ਰੇਰਨਾ ਕਰੋਗੇ ਵੀ ਤੁਸੀਂ ਇਹ ਕੰਮਾਂ ਤੋਂ ਛੱਡ ਦਿਓ, ਵਧੀਆ ਰਾਹ ਪੈ
ਹਾਂਜੀ। ਕਰਾਂਗੇ, ਜ਼ਰੂਰ ਕਰਾਂਗੇ, ਜ਼ਰੂਰ। ਪੰਚਾਇਤ ਅਸੀਂ ਉਹਨਾਂ ਨੂੰ ਫੌਰਨ ਹੀ ਆਵਦੇ ਮੈਂਬਰ ਪੰਚਾਇਤ ਨੂੰ।
ਤੇ ਅਸੀਂ ਆਪਦੇ ਪੰਚਾਇਤ।
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਬੀਬੀ ਤੇ ਇੱਕ ਵੱਡਾ ਪ੍ਰਣ ਕੀਤਾ ਤੇ ਇੱਕ ਸ਼ਲਾਘਾਯੋਗ ਨਸ਼ੇ ਤੋਂ ਤੋਬਾ ਕਰਕੇ ਅੱਗੇ ਆਉਣਗੇ ਤਾਂ ਫਿਰ ਹੀ, ਤੇ ਇੱਕ ਸ਼ਲਾਘਾਯੋਗ ਕਦਮ ਹੀ ਕਿਹਾ ਜਾ ਸਕਦਾ ਹੈ। ਤੇ ਹੋਰ ਵੀ ਅਸੀਂ ਜ਼ਰੂਰ ਕਰਾਂਗੇ ਵੀ ਅਜਿਹੇ ਕੰਮ ਛੱਡ ਕੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲ ਧੱਕਣਾ ਜਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲ ਧੱਕਣਾ, ਇਹ ਇੱਕ ਬਹੁਤ ਮਾੜੀ ਗੱਲ ਆ। ਤੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੇ ਇਹਨਾਂ ਨੂੰ ਨਾਲ ਬੇਨਤੀ ਵੀ ਕਰਾਂਗੇ ਵੀ ਅੱਜ ਜਿਹੜੇ ਦੇ ਹੋਏ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ। ਜਿਹੜੇ ਜਿਹੜੀ ਇੱਕ ਨਗਰ ਦੀ ਪੰਚਾਇਤ ਨੇ ਮਤਾ ਪਾਇਆ, ਤੁਸੀਂ ਵੀ ਇੱਕ ਅਹੁਦੇ ਤੇ ਪੰਚਾਇਤ ਦੇ ਕੰਮ ਕਰਦੇ ਹੋਏ ਤੁਸੀਂ ਵੀ ਇਹਦਾ ਪੂਰਨ ਜਿਹਾ ਸਹਿਯੋਗ ਦਿੱਤਾ। ਤੇ ਅੱਜ ਦੇ ਇਕੱਠ ਦੇ ਦੌਰਾਨ ਜੋ ਮਤਾ ਪਾਇਆ ਗਿਆ ਜਾਂ ਅੱਜ ਨਸ਼ਾ ਨਾ ਵੇਚਣ ਦਾ ਕੁਝ ਵਿਅਕਤੀਆਂ ਨੂੰ ਤਹੱਈਆ ਕੀਤਾ ਗਿਆ ਕੀ?
ਜਦੋਂ ਵੀ ਅਸੀਂ ਸਰਪੰਚ ਮੈਂਬਰ ਬਣੇ, ਬੇਨਤੀ ਸੀ ਵੀ ਅਸੀਂ ਨਸ਼ੇ ਨੂੰ ਠੱਲ ਪਾਵਾਂਗੇ, ਠੀਕ ਹੈ ਸਾਡੀ, ਕਿਉਂਕਿ ਸਾਡਾ ਟਿੱਬਾ ਨਾ ਬਹੁਤ ਜ਼ਿਆਦਾ ਬਦਨਾਮ ਹੋ ਚੁੱਕਿਆ। ਜਿਹੜੇ ਨਜਾਇਜ਼ ਆ ਉਹ ਪਹਿਲਾਂ ਚੱਕੇ ਜਾਂਦੇ ਆ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੀ ਇਹੀ ਬੇਨਤੀ ਆ, ਥਾਣੇ ਵਾਲਿਆਂ ਨੂੰ ਵੀ ਇਹੀ ਹੈ। ਤਾਂ ਸਾਨੂੰ ਸਰਪੰਚ ਨੂੰ ਚੀਜ਼ ਅਗਲੇ ਦੇ ਕੋਲੋਂ ਨਿਕਲਦੀ ਆ, ਸਾਨੂੰ ਵੀ ਪਤਾ ਹੋਵੇ ਵੀ ਇਹ ਫਲਾਨੇ ਬੰਦੇ ਕੋਲੋਂ ਚੀਜ਼ ਫੜੀ ਆ। ਹੱਥ ਵੀ ਦਵਾਂਗੇ, ਪਰ ਨਜਾਇਜ਼ ਨਹੀਂ ਕਿਸੇ ਨਾਲ ਹੋਣੀ ਚਾਹੀਦੀ। ਇਹ ਸਾਡੀ ਬੇਨਤੀ ਆ, ਉਹ ਨਾ ਹੋਵੇ।
ਜੀ, ਨਸ਼ਿਆਂ ਦੇ ਖਿਲਾਫ ਜਿਹੜੇ ਲੋਕ ਲੜਾਈ ਲੜਦੇ, ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਤਿਆਰ ਹੋ?
ਸਰ, ਸਾਨੂੰ ਵੀ ਤਾਂ ਹੁਣ ਪਤਾ ਨਹੀਂ ਕੀ ਕੁਛ ਕਹਿਣਗੇ ਸਾਨੂੰ ਵੀ। ਨਾ ਅਸੀਂ ਲੜਾਈ ਤੋਂ ਡਰਦੇ ਆ, ਨਾ ਅਸੀਂ ਲੋਕਾਂ ਤੋਂ ਡਰਦੇ ਹਾਂ, ਠੀਕ ਹੈ। ਅਸੀਂ ਪਾਰਟੀਆਂ ਦਾ ਬਾਜੀ ਦਾ ਸਾਨੂੰ ਕੋਈ ਫੈਸਲਾ ਲਿਆ ਵਾ।
ਤੇ ਨਗਰ ਨਿਵਾਸੀਆਂ ਨੂੰ ਤੁਸੀਂ ਹੁਣ ਆਪਣੇ ਮਾਧਿਅਮ ਰਾਹੀਂ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਇਹੀ ਬਸ ਇਹੀ ਬੇਨਤੀ ਕਰਨਾ ਚਾਹੁੰਦੇ ਆ, ਪੀੜ੍ਹੀ ਆਪਣੀ ਬਚ ਜਾਵੇ, ਵਧੀਆ ਪੜ੍ਹਾ ਲਿਖ ਕੇ ਵਧੀਆ ਕੰਮਾਂ ਤੇ ਲਾਓ।
ਅਸੀਂ ਇਹੀ ਕਰਨਾ ਚਾਹੁੰਦੇ ਆ ਵੀ ਧੱਕਾ ਨਾ ਕਿਸੇ ਨਾਲ ਹੋਵੇ, ਜਿਹੜੀ ਜਾਇਜ਼ ਆ। ਮੌਜੂਦਾ ਸਰਪੰਚ ਮੈਂਬਰ ਬੈਠੇ ਆ, ਹਰ ਵਕਤ ਘਰੇ ਰਹਿੰਦੇ ਆ, ਉਹਨੂੰ ਸਾਨੂੰ ਸਾਥ ਦਿੱਤਾ ਜਾਵੇ।
ਠੀਕ।
ਅਸੀਂ ਇਹੀ ਆਪਦੇ SHO ਤੋਂ ਸਭ ਤੋਂ ਮਾਫੀ ਦਾ, ਪਰ ਟਾਈਮ ਉਹਨਾਂ ਨੇ ਦਿੱਤਾ ਸੀ ਜ਼ਰੂਰ।